ਚੋਰ ਦੀ ਪਿੱਟੋ, ਪੱਤੇ ਨਹੀਂ ਕਰਦਾ, ਮੰਗਾ ਨਹੀਂ ਮੰਨਦਾ, ਦੱਬ ਕੇ ਪਿੱਟੋ। ਇਸ ਕਰਕੇ ਮੈਂ ਤੁਹਾਨੂੰ ਰਿਕਵੈਸਟ ਕਰਦੀ ਆ ਕਿ ਸਾਰੇ ਜਣੇ ਟਿਕ ਕੇ ਬੈਠੀਆਂ ਰਹੋ, ਕੁਛ ਨਾ ਕੁਛ ਪ੍ਰਾਪਤੀ ਕਰੋਗੀਆਂ। ਗੁਰੂ ਸਾਹਿਬ ਕਹਿੰਦੇ ਆ ਨਾ ਵੀ ਜੇ ਬੰਦਾ ਆਪਦੀ ਆਈ ਤੇ ਆ ਜੇ, ਮਿਹਨਤ ਕਰੇ, ਆਪਣੀ ਭਗਤੀ 'ਚ ਲੀਨ ਹੋ ਜੇ ਤੇ ਉਹਨੂੰ ਪੱਥਰ 'ਚੋਂ ਵੀ ਰੱਬ ਮਿਲ ਜਾਂਦਾ ਵਾ। ਤੁਸੀਂ ਤਾਂ ਜਿਉਂਦੇ ਜਾਗਦੇ ਇਨਸਾਨ ਹੋ, ਪਾ ਲਓਗੇ ਕੁਛ। ਬੈਠੀਆਂ ਰਹੋ ਸਬਰ ਨਾਲ। 16 ਸਾਲ ਹੋ ਗਏ ਇਸ ਆਪਾਂ ਨੂੰ ਜੂਝ ਰਹੇ ਸਿਹਤ ਮਹਿਕਮੇ ਦੇ ਨਾਲ, ਪਛਾਣ ਬਣਾਈ ਆਪਣੀ ਬਹੁਤ ਔਖੀ ਪ੍ਰਧਾਨ ਜੀ ਨੇ। ਭੈਣਾਂ ਕੋਲੇ ਫੈਸਿਲਿਟੇਟਰ ਭੈਣ ਪਹੁੰਚਦੀ ਆ, ਤੁਹਾਨੂੰ ਪਤਾ ਨਾ, ਇੱਕ ਪਿੰਡ ਤੋਂ ਦੂਜੇ ਪਿੰਡ 15-15 ਕਿਲੋਮੀਟਰ ਦਾ ਫਾਸਲਾ ਤੈਅ ਕਰਕੇ ਆਉਂਦੀ ਆ। ਉਹਨੇ 20 ਕੁੜੀਆਂ ਨੂੰ ਦੇਖਣਾ। ਤੁਸੀਂ 1000 ਦੀ ਪਾਪੂਲੇਸ਼ਨ, ਉਹਨੇ 20,000 ਦੀ ਪਾਪੂਲੇਸ਼ਨ ਦੇਖਣੀ ਆ। ਇੱਕ ਕੁੜੀ ਤੇ 20,000 ਦਾ ਬੋਝ ਪਾਇਆ ਵਾ ਤੇ ਬੋਝ ਪਾ ਕੇ ਦਿੰਦੇ ਕੀ ਆ? ਸਿਰਫ 250 ਰੁਪਈਆ। ਕਿੱਡੀ ਸ਼ਰਮ ਵਾਲੀ ਗੱਲ ਹੈ ਸਰਕਾਰ ਦੀ, 250-250 ਰੁਪਈਏ ਤੇ ਸਭ ਤੋਂ ਕੰਮ ਲੈ ਰਹੀ ਆ। ਔਰ ਮੇਰੀਆਂ ਆਸ਼ਾ ਵਰਕਰ ਭੈਣਾਂ ਤੋਂ ਨਿਗੁਣੇ ਜਿਹੇ ਭੱਤੇ ਦੇ ਕੇ ਕੰਮ ਲੈ ਰਹੀ ਆ। ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਜਿਹੜੇ ਮਿਲਦੇ ਸੀ ਉਹ ਵੀ ਕੱਟਤੇ। ਐਡੀ ਢੀਠ ਤੇ ਇਹ ਜ਼ੁਲਮੀ ਸਰਕਾਰ ਕਹੂੰਗੀ ਮੈਂ, ਜ਼ੁਲਮ ਜਤਾ ਰਹੀ ਆ ਆਪਣੇ ਜ਼ੁਲਮ। ਇਹ ਪਿਛਲਾ ਸਮਾਂ ਯਾਦ। ਖਜ਼ਾਨਾ ਗਰੁੱਪ ਜਿੰਦਾਬਾਦ। ਮੈਡਮ ਤੇਰੀ ਸੋਚ ਤੇ, ਮੈਡਮ ਤੇਰੀ ਸੋਚ ਤੇ। ਸਾਡੇ ਹੱਕਾਂ ਦੀ ਲੜਨ ਵਾਲੀ ਮੈਡਮ ਜਿੰਦਾਬਾਦ। ਮੈਡਮ ਤੁਹਾਡੇ ਨਾਲ ਰਹਾਂਗੇ।
ਵੀ ਕੁੜੀ ਨੇ ਹਜੇ ਘਰਾਂ ਨੂੰ ਜਾਣ ਦੀ ਕੋਸ਼ਿਸ਼ ਨਹੀਂ ਕਰਨੀ ਬਈ, ਜਿਵੇਂ ਬੈਠੇ ਇੱਥੇ ਹੀ ਬੈਠੇ ਰਹੋ। ਹਜੇ ਆਪਾਂ ਚੱਕਾ ਜਾਮ ਕਰਨਾ, ਜਾ ਕੇ ਚੌਂਕ ਜਾਮ ਕਰਨਾਗਾ, ਪਤਾ ਲੱਗ ਜੇ ਸਰਕਾਰਾਂ ਨੂੰ ਵੀ ਕਿੰਨੇ ਗੁੱਸੇ 'ਚ ਆਸ਼ਾ ਵਰਕਰ ਸਾਡੀਆਂ। ਪਾਣੀ ਲਿਆਉਣ ਤੇ ਹੁਣ ਕਿਉਂ ਇੱਥੇ ਆਉਣਗੇ? ਪੀਚ ਦੋ ਵੀ ਆਓ।
ਹੈਗਾ ਨਾ ਭਰੋਸਾ? ਹੈਗਾ ਜ਼ਿਲ੍ਹਾ ਕਮੇਟੀ ਮੈਂਬਰਾਂ ਤੇ ਭਰੋਸਾ ਹੈਗਾ? ਤਾਂ ਤੁਹਾਡਾ ਭਰੋਸਾ ਅਸੀਂ ਟੁੱਟਣ ਨਹੀਂ ਦਿੰਦੇ। 2500 ਨੂੰ 25,000 ਤੱਕ ਲੈ ਕੇ ਜਾਣਾ ਵਾ, ਚਾਹੇ ਦੁਨੀਆ ਇੱਧਰ ਉੱਧਰ ਹੋਵੇ। ਰਹੀ ਗੱਲ ਸਾਡੇ ਆਸ਼ਾ ਫੈਸਿਲਿਟੇਟਰ ਭੈਣਾਂ ਦੇ ਟੂਰ ਮਨੀ ਦੀ ਗੱਲ। ਕਰੋ ਸਿਆਪਾ, ਹਾਏ ਹਾਏ! ਜ਼ੋਰ ਦੀ ਪਿੱਟੋ, ਹਾਏ ਹਾਏ! ਦੱਬ ਕੇ ਪਿੱਟੋ, ਹਾਏ ਹਾਏ! ਕਰੋ ਸਿਆਪਾ, ਹਾਏ ਹਾਏ! ਮੰਗਾ ਨਹੀਂ ਮੰਨਦਾ, ਹਾਏ ਹਾਏ! ਪੱਕਾ ਨਹੀਂ ਕਰਦਾ, ਹਾਏ ਹਾਏ! ਦੱਬ ਕੇ ਪਿੱਟੋ, ਹਾਏ ਹਾਏ! ਅਗਲਾ ਪਿੱਟੋ, ਹਾਏ ਹਾਏ! ਪਿਛਲਾ ਪਿੱਟੋ, ਹਾਏ ਹਾਏ! ਕੱਢੋ ਗੁੱਸਾ, ਹਾਏ ਹਾਏ! ਜ਼ੋਰ ਦੀ ਪਿੱਟੋ, ਹਾਏ ਹਾਏ! ਆਸ਼ਾ ਵਰਕਰ ਫੈਸਿਲਿਟੇਟਰ ਰੋਲ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੱਟੇ ਇੰਸੈਂਟਿਵ ਬਹਾਲ ਕਰੋ।
ਕੱਟੇ ਇਨਸੈਂਟਿਵ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ। ਟੂਰ ਮਨੀ ਵਿੱਚ ਵਾਧਾ ਕਰੋ। ਵਾਧਾ ਕਰੋ, ਵਾਧਾ ਕਰੋ। ਟੂਰ ਮਨੀ ਵਿੱਚ ਵਾਧਾ ਕਰੋ। ਵਾਧਾ ਕਰੋ, ਵਾਧਾ ਕਰੋ। 58 ਸਾਲ ਦੀ ਉਮਰ ਨੂੰ 65 ਸਾਲ ਤੱਕ ਕਰੋ। 58 ਸਾਲ ਦੀ ਉਮਰ ਨੂੰ 65 ਸਾਲ ਤੱਕ ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ। ਪੈਨਸ਼ਨ ਸਕੀਮ ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ। ਪੈਨਸ਼ਨ ਸਕੀਮ ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ। ਰਿਟਾਇਰਮੈਂਟ ਤੇ ਮਾਣ ਭੱਤਾ ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ। ਆ ਕੀ ਹੋਇਆ? ਮੋਦੀ ਮੋਇਆ। ਆ ਕੀ ਹੋਇਆ? ਮੋਦੀ ਮੋਇਆ। ਕਰੋ ਸਿਆਪਾ। ਹਾਏ ਹਾਏ। ਜ਼ੋਰ ਦੀ ਪਿੱਟੋ। ਹਾਏ ਹਾਏ। ਬੰਦਾ ਨਹੀਂ ਮੰਨਦਾ। ਹਾਏ ਹਾਏ। ਪੱਕੇ ਨਹੀਂ ਕਰਦਾ। ਹਾਏ ਹਾਏ। ਦੱਬ ਕੇ ਪਿੱਟੋ। ਹਾਏ ਹਾਏ। ਜ਼ੋਰ ਦੀ ਪਿੱਟੋ। ਹਾਏ ਹਾਏ। ਦੱਬ ਕੇ ਪਿੱਟੋ। ਹਾਏ ਹਾਏ। ਆਸ਼ਾ ਸ਼ੋਸ਼ਣ ਬੰਦ ਕਰੋ। ਬੰਦ ਕਰੋ, ਬੰਦ ਕਰੋ। ਤਨਖਾਹਾਂ ਦਾ ਪ੍ਰਬੰਧ ਕਰੋ। ਬੰਦ ਕਰੋ, ਪ੍ਰਬੰਧ ਕਰੋ। ਆਸ਼ਾ ਧੱਕਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਤਨਖਾਹਾਂ ਦਾ ਪ੍ਰਬੰਧ ਕਰੋ। ਬੰਦ ਕਰੋ, ਪ੍ਰਬੰਧ ਕਰੋ। ਇਹ ਸਰਕਾਰ ਜਾਗ ਜਾਓ। ਜਾਗ ਜਾਓ, ਜਾਗ ਜਾਓ। ਇਹ ਸਰਕਾਰ ਹੋਸ਼ ਮੇਂ ਆਓ। ਹੋਸ਼ ਮੇਂ ਆਓ, ਹੋਸ਼ ਮੇਂ ਆਓ। ਇਹ ਸਰਕਾਰ ਕਰਦੀ ਕੀ? ਹੇਰਾ ਫੇਰੀ 420। ਇਹ ਸਰਕਾਰ ਕਰਦੀ ਕੀ? ਹੇਰਾ ਫੇਰੀ 420। ਟੂਰ ਮਨੀ ਵਿੱਚ ਵਾਧਾ ਕਰੋ। ਵਾਧਾ ਕਰੋ, ਵਾਧਾ ਕਰੋ। 58 ਸਾਲ ਤੋਂ 65 ਸਾਲ ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ। ਆਸ਼ਾ ਸ਼ੋਸ਼ਣ ਬੰਦ ਕਰੋ। ਬੰਦ ਕਰੋ, ਬੰਦ ਕਰੋ। ਤਨਖਾਹਾਂ ਦਾ ਪ੍ਰਬੰਧ ਕਰੋ। ਪ੍ਰਬੰਧ ਕਰੋ, ਪ੍ਰਬੰਧ ਕਰੋ। ਆ ਕੀ ਹੋਇਆ? ਮੋਦੀ ਮੋਇਆ। ਆ ਕੀ ਹੋਇਆ? ਮੋਦੀ ਮੋਇਆ। ਆ ਕੀ ਹੋਇਆ? ਮੋਦੀ ਮੋਇਆ। ਲਗਾ ਕੇ ਪਹੁੰਚਾ ਦੋਗੇ ਔਰ ਸਾਡੇ ਤੱਕ ਇਹ ਅਸੀਂ ਤੁਹਾਡੇ ਤੋਂ ਬੜੀ ਵੱਡੀ ਆਸ ਲੈ ਕੇ ਅੱਜ ਸਵੇਰ 10 ਵਜੇ ਤੋਂ ਲੈ ਕੇ ਇਸ ਰੋਸ ਦੇ ਵਿੱਚ ਬੈਠੇ ਆ। ਤੁਸੀਂ ਆਪਣੇ ਵਿਚਾਰਾਂ ਰਾਹੀਂ ਇਹਨਾਂ ਆਸ਼ਾ ਵਰਕਰ ਤੇ ਫੈਸਿਲਿਟੇਟਰ ਭੈਣਾਂ ਨੂੰ ਸੰਤੁਸ਼ਟ ਕਰ ਦਿਓ। Thank you.
ਅੱਜ ਤੁਹਾਡੇ ਕੋਲ ਮੈਂ ਮੰਗ ਪੱਤਰ ਜਿਹੜਾ ਲਿਆ, ਇਹਨੂੰ ਡਾਇਰੈਕਟਲੀ ਜਿਹੜਾ ਜਾ ਕੇ ਹੁਣੇ ਪੰਜਾਬ ਸਰਕਾਰ ਨੂੰ ਜਿਹੜਾ ਪਹੁੰਚਾ ਦਾਂਗਾ। ਔਰ ਇਸ ਤੋਂ ਪਹਿਲਾਂ ਵੀ ਜਿਹੜਾ ਮੰਗ ਪੱਤਰ ਤੁਸੀਂ ਦੇ ਕੇ ਗਏ ਸੀ, ਉਹ ਨਾਲੋਂ ਨਾਲ ਹੀ ਮੈਂ ਸਟੇਟ ਗਵਰਨਮੈਂਟ ਨੂੰ ਭੇਜਤਾ ਸੀ। ਤੁਹਾਡੀਆਂ ਜਿਹੜੀਆਂ ਮੰਗਾਂ ਸਾਰੀਆਂ ਦਾ ਇਹ ਸਟੇਟ ਦੇ ਨਾਲ ਰਿਲੇਟਡ ਹੈਗੀਆਂ ਔਰ ਮੈਂ ਉਮੀਦ ਕਰਦਾ ਅਸੀਂ ਇਸ ਗੱਲ ਦਾ ਦੱਸਾਂਗੇ ਵੀ ਕਿ ਸਾਡਾ ਜਿਹੜਾ ਫੀਲਡ ਸਟਾਫ ਹੈ, ਇੰਨੀ ਗਰਮੀ 'ਚ, ਬਾਰਿਸ਼ 'ਚ, ਠੰਡ 'ਚ ਗਲੀ ਗਲੀ ਜਾ ਕੇ, ਘਰ ਘਰ ਜਾ ਕੇ ਜਿਹੜਾ ਕੰਮ ਕਰਦੇ ਆ। ਔਰ ਮੈਨੂੰ ਇਹ ਗੱਲ ਦੀ ਕਹਿੰਦਿਆਂ ਵੀ ਆ ਕਿ ਸਾਡੇ ਮੋਗੇ ਦਾ ਕੰਮ ਜਿਹੜਾ ਹੈ, ਮੈਟਰਨਿਟੀ ਦਾ ਕੰਮ ਹੈ, ਐਮਸੀਐਚ ਦਾ ਕੰਮ ਹੈ, ਪੰਜਾਬ 'ਚ ਬਹੁਤ ਹੀ ਵਧੀਆ ਢੰਗ ਨਾਲ ਤੇ ਉੱਪਰਲੇ ਨੰਬਰਾਂ 'ਚ ਚੱਲ ਰਿਹਾ। ਇਹਦੇ ਲਈ ਤੁਸੀਂ ਸਾਰੇ ਮੇਰੇ ਜਿਹੜੇ ਆ ਵਧਾਈ ਦੇ ਪਾਤਰ ਹੋ। ਅੱਜ ਤੁਸੀਂ ਸਾਰੇ ਗਰਮੀ 'ਚ ਬੈਠੇ ਹੋ, ਮੈਂ ਆਸ ਕਰਦਾ ਕਿ ਸਰਕਾਰ ਜਿਹੜੀ ਹੈ ਤੁਹਾਡੀਆਂ ਨਰਮ ਰਵੱਈਆ ਰੱਖੇਗੀ ਔਰ ਤੁਹਾਡੀਆਂ ਜਿਹੜੀਆਂ ਜਿੰਨੀਆਂ ਜਾਇਜ਼ ਮੰਗਾਂ ਉਹਨਾਂ ਨੂੰ ਮੰਨੇਗੀ। ਧੰਨਵਾਦ ਬਹੁਤ।
Thank you sir. Sir, ਇੱਕ ਰਿਕੁਐਸਟ ਹੋਰ ਤੁਹਾਡੇ ਅੱਜ ਸਾਰਿਆਂ ਦੇ ਸਾਹਮਣੇ, ਮੈਂ ਗੁਰੇਜ਼ ਨਹੀਂ ਕਰੂੰਗੀ ਇਹ ਗੱਲ ਕਹਿਣ ਤੋਂ, ਕਿਉਂਕਿ ਸਰਕਾਰਾਂ ਦੇ ਸਤਾਏ ਹੋਏ ਤਾਂ ਅਸੀਂ ਕਿਤੇ ਨਾ ਕਿਤੇ ਕਣ ਪੱਤਣ ਲੱਗ ਜਾਂਗੇ, ਪਰ ਜੇ ਅਸੀਂ ਆਪਣੇ ਜ਼ਿਲ੍ਹੇ ਦੇ ਅਧਿਕਾਰੀਆਂ ਵੱਲੋਂ ਜਲੀਲ ਹੋਵਾਂਗੇ, ਸਤਾਏ ਜਾਵਾਂਗੇ, ਤਾਂ ਸਰ ਦੇਖੋ ਉਹਦਾ ਨਿਆਂ ਤਾਂ ਫਿਰ ਸਰ ਤੁਸੀਂ ਹੀ ਕਰਨਾ ਵਾ। ਇਹ ਚੀਜ਼ ਨੂੰ ਆਪਣੇ ਧਿਆਨ 'ਚ ਜ਼ਰੂਰ ਰੱਖੋ ਕਿ ਜਿਹੜੀ ਸਾਡੇ ਨਾਲ ਬਦਸਲੂਕੀ, ਧੱਕੇਸ਼ਾਹੀ ਹੁੰਦੀ ਆ, ਪਲੀਜ਼ ਉਹਦੇ ਤੇ ਜ਼ਰੂਰ ਗੌਰ ਕਰੋ। ਮੈਂ ਹਮੇਸ਼ਾ ਜਦੋਂ ਵੀ ਸਰ ਤੁਹਾਡੇ ਕੋਲੇ ਮੰਗ ਪੱਤਰ ਲੈ ਕੇ ਪਹੁੰਚਦੀ ਹਾਂ, ਹਮੇਸ਼ਾ ਇਹ ਗੱਲ ਕਹਿੰਦੀ ਆ ਕਿ ਸਾਡੇ ਸਟਾਫ, ਨੀਚਲੇ ਸਟਾਫ ਨਾਲ ਬਹੁਤ ਧੱਕਾ ਹੁੰਦਾ ਵਾ। ਜੇ ਤੁਹਾਨੂੰ ਇਹਦਾ ਲਾਈਵ ਸਬੂਤ ਵੀ ਚਾਹੀਦਾ ਸੀ, ਉਹ ਵੀ ਤੁਹਾਡੇ ਤੱਕ ਪਹੁੰਚਾ ਦਾਂਗੇ ਕਿ ਤਾਂ ਕਿ ਆਪਣੇ ਤੁਹਾਨੂੰ ਯਕੀਨ ਆ ਜਾਊਗਾ ਵੀ ਵਾਕਈ ਇਹਨਾਂ ਬੱਚੀਆਂ ਨਾਲ ਬਹੁਤ ਜਿਹੜਾ ਦੁੱਖ ਦੀ ਗੱਲ ਆ ਕਿ ਇੰਨੀ ਮਿਹਨਤ ਕਰਕੇ ਡਿਲੀਵਰੀ ਕੇਸ ਦੇਖੋ ਤੁਸੀਂ ਸਰ ਜੇ ਲੈ ਕੇ ਆਉਂਦੀਆਂ ਤਾਂ ਆਪਣੇ ਹਸਪੀਟਲ ਦੀ ਸ਼ਾਨ ਵੱਧਦੀ ਆ। ਜੇ ਉਹੀ ਕੇਸ ਪ੍ਰਾਈਵੇਟ ਚਲੇ ਜਾਣ ਤਾਂ ਆਪਣੇ ਹੀ ਪ੍ਰਸ਼ਾਸਨ ਔਰ ਆਪਣੇ ਹੀ ਸਿਹਤ ਮਹਿਕਮੇ ਵਿੱਚ ਇਹਦਾ ਦੁੱਖ ਲੱਗਦਾ ਵਾ ਕਿ ਉਹਨਾਂ ਦੀ ਵੀ 9 ਮਹੀਨੇ ਦੀ ਕੀਤੀ ਮਿਹਨਤ ਖਰਾਬ ਹੋ ਜਾਂਦੀ ਆ। ਉਹ ਕਿਤੇ ਨਾ ਕਿਤੇ ਸਾਰੀਆਂ ਗੱਲਾਂ 'ਚ ਸਰਕਾਰ ਨਹੀਂ ਜ਼ਿੰਮੇਵਾਰ, ਕਿਤੇ ਨਾ ਕਿਤੇ ਸਾਡੇ ਅਧਿਕਾਰੀ ਵੀ ਜ਼ਿੰਮੇਵਾਰ ਆ ਜਿਹੜੇ ਕੁੜੀਆਂ ਨੂੰ ਮਰੀਜ਼ਾਂ ਸਾਹਮਣੇ ਜਲੀਲ ਕਰ ਦਿੰਦੇ ਨੇ, ਜਦ ਕਿ ਇਹ ਬਹੁਤ ਟਾਈਮ ਦੀਆਂ ਚਿੱਠੀਆਂ ਨਿਕਲੀਆਂ ਨੇ ਕਿ ਆਸ਼ਾ ਨੂੰ ਪਹਿਲ ਦੇ ਆਧਾਰ ਤੇ ਉਹਦੀ ਗੱਲ ਮੰਨੀ ਜਾਵੇ, ਸੁਣੀ ਜਾਵੇ, ਉਹਨੂੰ ਮਰੀਜ਼ਾਂ ਸਾਹਮਣੇ ਜਲੀਲ ਨਾ ਕੀਤਾ ਜਾਵੇ ਜਿਨ੍ਹਾਂ ਨੇ ਹਜ਼ਾਰ ਦੀ ਪਾਪੂਲੇਸ਼ਨ 'ਚ ਮਰਨਾ ਵਾ।
ਮੈਂ ਮਨਦੀਪ ਕੌਰ, ਬਲਾਕ ਡਰੋਲੀ ਭਾਈ। ਸਾਡੇ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ, ਸਾਡੇ ਜਿਹੜੇ ਆਸ਼ਾ ਦੇ ਬਣਦੇ ਇਨਸੈਂਟਿਵ ਇਹਨਾਂ ਨੇ ਕੱਟ ਲਏ, ਜਿਵੇਂ ਨਾਈਟ ਸਟੇ, ਗਰਭਵਤੀ ਦੇ, ਯਾਨੀ ਕਾਫੀ ਇਨਸੈਂਟਿਵ ਕੱਟ ਕੇ ਤੇ ਆਸ਼ਾ ਦੇ ਪੱਲੇ ਕੁਛ ਨਹੀਂ ਰਿਹਾ। ਤੇ ਇਹ ਸਾਡੇ ਲਈ ਰੋਸ ਧਰਨਾ ਹੈ ਸਰਕਾਰਾਂ ਦੇ ਖਿਲਾਫ, ਜੋ ਇਹਨਾਂ ਨੇ ਆਸ਼ਾ ਦੇ ਇਨਸੈਂਟਿਵ ਕੱਟ ਕੇ ਸਾਡੇ ਪੱਲੇ ਕੁਛ ਨਹੀਂ ਪੈ ਰਿਹਾ, ਕਿਉਂਕਿ ਜਿਹੜਾ ਧੁੱਪ ਦੇ ਵਿੱਚ, ਇੰਨੀ ਤਿੱਖੀ ਧੁੱਪ ਦੇ ਵਿੱਚ ਘਰਾਂ ਦੇ ਜਾ ਕੇ ਬੱਚਿਆਂ ਦੇ ਵੈਕਸੀਨੇਸ਼ਨ ਕਰਾਉਣਾ, ਘਰ ਘਰ ਜਾ ਕੇ ਪ੍ਰੈਗਨੈਂਟਾਂ ਨੂੰ ਸੱਦ ਕੇ ਲਿਆਉਣਾ, ਉਹਨਾਂ ਦੇ ਚੈੱਕਅਪ ਕਰਵਾਉਣੇ, ਇਹ ਬਹੁਤ ਔਖਾ ਕੰਮ ਆ, ਜੋ ਉਹਨਾਂ ਨੇ ਕੱਟ ਕੇ ਸਾਡੇ ਪੱਲੇ ਕੁਛ ਨਹੀਂ ਪਾਇਆ। ਇਹ ਸਾਨੂੰ ਸਰਕਾਰ ਨੇ ਮੀਟਿੰਗ ਦਾ ਟਾਈਮ ਨਾ ਦਿੱਤਾ, ਕੋਈ ਸਾਡੀ ਮੰਗ ਨੂੰ ਨਾ ਮੰਨਿਆ, ਤੇ ਅਸੀਂ ਇਸ ਤੋਂ ਵੀ ਤਿੱਖੇ ਸੰਘਰਸ਼ ਕਰਾਂਗੇ। ਅਸੀਂ ਰੋਡਾਂ ਤੇ ਜਾਵਾਂਗੇ, ਜਿੰਨਾ ਵੀ ਹੋ ਸਕਿਆ ਅਸੀਂ ਸੰਘਰਸ਼ਾਂ ਤੇ ਉਤਰਾਂਗੇ ਹੁਣ ਤੇ ਆਪਦੀਆਂ ਮੰਗਾਂ ਲਈ ਲੜਾਂਗੇ। ਨਹੀਂ ਤਾਂ ਸਾਡੀ ਜਥੇਬੰਦੀ, ਜਿੰਨੀਆਂ ਸਾਡੀਆਂ ਆਸ਼ਾ ਵਰਕਰ ਭੈਣਾਂ ਸਟ੍ਰਾਈਕ ਤੇ ਜਾਣਗੀਆਂ, ਤੇ ਜਿਹੜੀ ਗੌਰਮੈਂਟ ਇਹਨਾਂ ਨੂੰ ਰੀੜ੍ਹ ਦੀ ਹੱਡੀ ਕਹਿ ਰਹੇ ਆ, ਤੇ ਰੀੜ੍ਹ ਦੀ ਹੱਡੀ ਹੁਣ ਕਰੈਕ ਹੋਊਗੀ, ਕਿਉਂਕਿ ਜਦੋਂ ਅਸੀਂ ਸਟ੍ਰਾਈਕ ਤੇ ਬੈਠ ਗਏ, ਸਾਡੇ ਵੱਲੋਂ ਡਿਲੀਵਰੀਆਂ ਸਰਕਾਰੀ ਚ ਹੋਣ, ਪ੍ਰਾਈਵੇਟ ਹੋਣ, ਅਸੀਂ ਸਾਰੇ ਕੰਮਾਂ ਦਾ ਬਾਈਕਾਟ ਕਰਕੇ ਸਟ੍ਰਾਈਕ ਤੇ ਬੈਠਾਂਗੇ ਤੇ ਕਿਸੇ ਵੀ ਆਸ਼ਾ ਭੈਣ ਨੂੰ ਡਿਲੀਵਰੀ ਕਰਾਉਣ ਵਾਸਤੇ ਨਹੀਂ ਜਾਣ ਦੇਵਾਂਗੇ।
ਮੇਰਾ ਨਾਮ ਸੰਦੀਪ ਕੌਰ ਹੈ, ਸੀਨੀਅਰ ਮੀਤ ਪ੍ਰਧਾਨ ਮੋਗਾ। ਕਿਰਨਦੀਪ ਕੌਰ ਪੰਜੋਲਾ ਫਤਿਹਗੜ੍ਹ ਸਾਹਿਬ ਤੋਂ ਸਾਡੇ ਜਿਹੜੀ ਯੂਨੀਅਨ ਹੈਗੀ ਆ, ਪੰਜੋਲਾ ਗਰੁੱਪ ਆ ਜੀ। ਇਹ ਜੀ ਇੱਕ ਤਾਂ ਸਰਕਾਰਾਂ ਤੇ ਸਾਨੂੰ ਰੋਸ ਇਹ ਆ ਵੀ ਇਹ ਜਿਹੜੀਆਂ ਸਾਡੀਆਂ ਭੈਣਾਂ ਆਸ਼ਾ ਵਰਕਰ 58 ਸਾਲ ਦੀਆਂ ਹੋ ਚੁੱਕੀਆਂ, ਉਹਨਾਂ ਨੂੰ ਇਹ ਸੇਵਾ ਮੁਕਤ ਕਰਨਾ ਚਾਹੁੰਦੇ ਆ ਜੀ। ਉਹਨਾਂ ਨੂੰ ਕਹਿੰਦੇ ਆ ਵੀ ਸਾਡੇ ਜਿਹੜੇ ਹੈਗੇ ਰਜਿਸਟਰ, ਜੋ ਵੀ ਤੁਹਾਡੇ ਕੋਲੇ ਸਾਡੇ ਪ੍ਰੂਫ ਹੈਗੇ, ਸਾਨੂੰ ਜਮ੍ਹਾਂ ਕਰਵਾਓ ਤੇ ਆਪਦੇ ਘਰਾਂ ਨੂੰ ਜਾਓ। ਜਿਹੜਾ ਕਿ ਸਾਨੂੰ ਇਹਦੇ ਵਿੱਚ ਬਹੁਤ ਜ਼ਿਆਦਾ ਰੋਸ ਆ ਵੀ ਜਿਹੜੀਆਂ ਸਾਡੀਆਂ ਭੈਣਾਂ 16 ਸਾਲ ਤੋਂ ਕੰਮ ਕਰਦੀਆਂ, ਅੱਜ ਉਹਨਾਂ ਨੂੰ ਇਹ ਸਰਕਾਰਾਂ ਕਹਿ ਰਹੀਆਂ ਵੀ ਖਾਲੀ ਹੱਥ ਤੁਸੀਂ ਵਾਪਸ ਘਰੇ ਚਲੇ ਜਾਓ। ਉਹ ਇਨਸੈਂਟਿਵ ਆ ਜੀ, ਜਿਵੇਂ ਸਾਡਾ ਨਾਈਟ ਸਟੇ ਕੱਟੀ ਗਈ ਆ। ਡਿਲੀਵਰੀ ਪੇਸ਼ੈਂਟ ਜਿਹੜੇ ਅਸੀਂ ਰਾਤ ਨੂੰ ਲੈ ਕੇ ਆਉਂਦੇ ਹਾਂ ਜਾਂ ਦਿਨੇ ਲੈ ਕੇ ਆਉਂਦੇ ਪੇਸ਼ੈਂਟ, ਉਹਨਾਂ ਦਾ ਕੱਟਿਆ ਗਿਆ ਜੀ ਇਨਸੈਂਟਿਵ। ਜਿਹੜਾ HB 7 ਤੋਂ 11 ਗ੍ਰਾਮ ਕਰਾਇਆ ਜਾਂਦਾ, ਉਹਦਾ 250 ਰੁਪਏ ਕੱਟਿਆ ਗਿਆ ਜੀ। ਇਹਨਾਂ ਨੇ ਕਾਫੀ ਇਨਸੈਂਟਿਵ ਸਾਡੇ ਜਿਹੜੇ ਕੱਟ ਦਿੱਤੇ ਗਏ ਆ, ਜਿਹਦੇ ਵਿੱਚ ਸਾਨੂੰ ਇਹ ਸਰਕਾਰਾਂ ਤੇ ਬਹੁਤ ਜ਼ਿਆਦਾ ਰੋਸ ਆ ਜੀ। ਸਾਡੀ ਸਰਕਾਰ ਇਹ ਹੈ ਜੀ, ਇੱਕ ਤਾਂ ਸਾਡੇ ਇਨਸੈਂਟਿਵ ਆ ਜਿਹੜੇ ਲਾਗੂ ਕੀਤੇ ਜਾਣ, ਇੱਕ ਜਿਹੜੀਆਂ ਸਾਡੀਆਂ 58 ਸਾਲ ਦੀਆਂ ਆਸ਼ਾ ਵਰਕਰ ਭੈਣਾਂ ਗਾ, ਜਿਨ੍ਹਾਂ ਨੂੰ ਸੇਵਾ ਮੁਕਤ ਕਰਨ ਨੂੰ ਕਹਿ ਤਾਂ ਉਹਨਾਂ ਨੇ ਚਿੱਠੀਆਂ ਕੱਢਤੀਆਂ, ਉਹ ਚਿੱਠੀਆਂ ਵਾਪਸ ਲਈਆਂ ਜਾਣ, ਜਿਹੜਾ ਡਿਸੀਜਨ ਆ ਵਾਪਸ ਲਿਆ ਜਾਵੇ, ਜਿਹੜਾ 65 ਸਾਲ ਤੱਕ ਉਮਰ ਕੀਤੀ ਜਾਵੇ ਇਹਨਾਂ ਆਸ਼ਾ ਵਰਕਰ ਭੈਣਾਂ ਦੀ। ਜੇ ਸਰਕਾਰ ਨੂੰ ਨਹੀਂ ਮਨਜ਼ੂਰ ਹੁੰਦਾ ਤਾਂ ਸਾਡਾ ਸੰਘਰਸ਼ ਇਦਾਂ ਹੀ ਚੱਲੀ ਜਾਊਗਾ ਜੀ। ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜੇ ਇਹ ਹਸਪੀਟਲ ਦੇ ਵਿੱਚੋਂ ਕੋਈ ਡਿਲੀਵਰੀ ਪੇਸ਼ੈਂਟ ਨਹੀਂ ਲਿਆਵਾਂਗੇ, ਕੋਈ ਪ੍ਰੈਗਨੈਂਟ ਚੈੱਕਅਪ ਵਾਸਤੇ ਨਹੀਂ ਲੈ ਕੇ ਆਵਾਂਗੇ, ਜਿਹੜਾ ਕੰਮ ਆ ਹਸਪੀਟਲ ਦਾ ਸਾਰਾ ਬੰਦ ਕੀਤਾ ਜਾਊਗਾ ਤਾਂ ਕਿ ਇੱਥੇ ਜਿਹੜੇ ਕਾਂ ਪੈਣ।
ਜ਼ਿਲ੍ਹਾ ਪ੍ਰਧਾਨ ਮਨਦੀਪ ਕੌਰ ਦੀਦਾਰੇਵਾਲਾ, ਮੈਂ ਆਸ਼ਾ ਵਰਕਰ ਫੈਸਿਲਿਟੇਟਰ ਨਰੋਲ ਯੂਨੀਅਨ ਪੰਜਾਬ ਪੰਜੋਲਾ ਗਰੁੱਪ 'ਚ ਕੰਮ ਕਰਦੀ ਪਈ ਹਾਂ ਜੀ। ਜਿਹੜਾ ਸਾਡਾ ਅੱਜ ਦਾ ਇੱਥੇ ਧਰਨਾ ਲੱਗਿਆ ਵਾ, ਸਰਕਾਰ ਪ੍ਰਤੀ ਰੋਸ ਪ੍ਰਗਟ ਆ ਜੀ। ਸਰਕਾਰ ਨੇ ਸਾਡੇ ਤੇ ਬਿਨਾਂ ਸੋਚੇ ਸਮਝੇ, ਬਿਨਾਂ ਸਾਨੂੰ ਦੱਸੇ ਕੋਈ ਨੋਟਿਸ ਕੱਢੇ, 58 ਸਾਲ ਦੀ ਏਜ ਤੇ ਲਗਾਤਾਰ ਰਿਲੀਵ ਕਰਕੇ 58 ਸਾਲ ਦੀ ਏਜ ਨੂੰ ਕੱਢਤਾ ਆਸ਼ਾ ਵਰਕਰਾਂ ਨੂੰ, ਉਹ ਕਹਾੜਾ ਚਲਾਤਾ। ਉਹ ਕਹਾੜੇ ਦਾ ਅੱਜ ਜਵਾਬ ਦੇਣ ਤੇ ਰੋਸ ਪ੍ਰਗਟ ਕਰਨ ਆਏ ਆ। ਮੇਰੀ ਆਸ਼ਾ ਵਰਕਰ ਭੈਣਾਂ ਦੇ ਸਾਰੇ ਇਨਸੈਂਟਿਵ ਕੱਟਤੇ, ਜਿਹਦੇ ਕਰਕੇ ਉਹਨਾਂ ਦੇ ਘਰ ਦਾ ਜਿਹੜਾ ਗੁਜ਼ਾਰਾ ਵਾ ਉਹ ਬੜੀ ਮੁਸ਼ਕਲ ਨਾਲ ਹੋ ਰਿਹਾ ਵਾ। ਔਰ ਤੀਜਾ, ਮੇਰੇ ਆਸ਼ਾ ਫੈਸਿਲਿਟੇਟਰ ਭੈਣਾਂ ਵਾ ਜਿਹੜੀਆਂ 20,000 ਦੇ ਵਿੱਚ ਇੱਕ ਕੁੜੀ ਕੰਮ ਕਰਦੀ ਪਾਪੂਲੇਸ਼ਨ 'ਚ, ਔਰ ਉਹਨਾਂ ਦੇ ਸਿਰਫ 250 'ਚ ਉਹਨਾਂ ਤੋਂ ਕੰਮ ਕਰਾਇਆ ਜਾ ਰਿਹਾ, ਜੋ ਬਹੁਤ ਹੀ ਸ਼ਰਮ ਔਰ ਦੁੱਖ ਦੀ ਗੱਲ ਆ ਜੀ। ਆਉਣ ਵਾਲੇ ਸਮੇਂ 'ਚ ਜੇ ਅੱਜ ਦੇ ਪ੍ਰੋਟੈਸਟ ਤੋਂ ਬਾਅਦ ਸਾਡੀ ਕੋਈ ਮੀਟਿੰਗ ਦੇ ਟੇਬਲ ਟਾਕ ਤੇ ਹੱਲ ਨਹੀਂ ਹੁੰਦਾ, ਤਾਂ ਸਾਡੇ ਪੰਜਾਬ ਪ੍ਰਧਾਨ ਦਾ ਇਹੀ ਫੈਸਲਾ ਵਾ ਕਿ 1 ਜੁਲਾਈ ਤੋਂ ਅਸੀਂ ਜਿਹੜੀ ਆ ਲਗਾਤਾਰ ਕੰਮ ਛੋੜ, ਕਲਮ ਛੋੜ ਹੜਤਾਲ ਕਰ ਦੇਣੀ ਆ ਜੀ। ਅਸੀਂ ਹੜਤਾਲ ਕਰਕੇ ਬੈਠਾਂਗੇ ਔਰ ਹਸਪਤਾਲਾਂ ਦੇ ਵਿੱਚ ਕਾਂ ਪੈਣਗੇ ਤੇ ਕੋਈ ਵੀ ਪੇਸ਼ੈਂਟ ਨਹੀਂ ਆਏਗਾ।